ਇਹ ਬਹੁਤ ਡਿਸਟਰਬ ਕਰਦਾ ਗਾਇਸ ਦੇਖ ਲਓ ਕਿਸੇ ਨੂੰ ਚਾਹੀਦਾ ਤਾਂ।
ਆ ਗਈ।
ਮੈਂ ਤਾਂ ਕੇਕ ਲੈ ਕੇ ਭੱਜਿਆ ਮੈਂ ਆ ਵੀ ਲੈ ਲੈ ਚਲ ਆ ਵੀ ਲੈ ਲੈ ਆ
ਗਾਇਸ ਸੰਧੂ ਸਾਡਾ ਰੁੱਸ ਕੇ ਭੱਜ ਗਿਆ ਪਰ ਕੋਈ ਨਾ ਆਪੀ ਆਜੂ ਤੱਕ ਖਾ ਕੇ ਦਾ ਵਲੌਗ ਨੰਨੀ ਸਟਾਰਟ ਕਰੂਗੀ।
ਨਹੀਂ ਇਹਨਾਂ ਨੂੰ
ਆਏ ਡਰ ਗਈ so hey guys welcome back to channel Aman Cheema vlogs ਤੁਹਾਡਾ ਸਵਾਗਤ ਤੁਹਾਡੀ ਪਿਆਰ ਤੁਹਾਡੀ ਦੁਆ ਦੇ ਨਾਲ ਆਪਾਂ ਬਿਲਕੁਲ ਠੀਕ ਹੈ। ਤੇ ਦੋਸਤੋ ਆਹ ਸਾਡੀ ਨੰਨੀ ਦੇ ਕਿਊਟ ਜਿਹਾ ਹੈਗਾ ਹੈਪੀ ਬਰਥਡੇ ਹੈਪੀ ਬਰਥਡੇ ਜੀ।
Thank you thank you thank you
ਸਾਰੇ ਜਣੇ ਗਾਇਸ ਨੰਨੀ ਨੂੰ ਹੈਪੀ ਬਰਥਡੇ ਵਿਸ਼ ਕਰ ਦਿਓ।
happy birthday thank you
Happy birthday to you
happy birthday ਸ਼ੁਰੂ ਹੋ ਗਿਆ। Happy birthday to you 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 you
thank you thank you thank you thank you
ਤੇ ਦੋਸਤੋ
ਓਏ ਮੈਂ ਖੜੇ ਮਾਰਨੇ
ਚੱਲ ਬੈਠ
ਆਪਾਂ ਉਹ ਬਣੀਏ ਦੋਸਤੋ ਬਾਹਰ ਲੜਾਈ ਹੋ ਗਈ। ਤਾਂ ਮਿਲਦਾ ਗਾਇਸ ਕੇਕ ਕੱਟ ਲਈ ਮਰਜ਼ੀ ਸੈੱਟ ਹੋ ਜੂਗੀ ਦੋਸਤੋ ਸ਼ੁਰੂ ਹੋ ਚੁੱਕਿਆ ਕੇਕ ਕਟਿੰਗ ਪ੍ਰੋਗਰਾਮ।
ਲਾ ਦੇ ਮੈਨੂੰ ਵੀ ਤਾਂ ਚਲੋ ਵੀ ਚਲੋ ਹੈਪੀ ਬਰਥਡੇ ਟੂ you ਇੱਧਰ ਆ ਜਾਓ ਇੱਧਰ ਆ ਮੁਸਕਾਨ।
ਬਸ ਬੈਠੋ ਵੱਡੇ ਬੰਦੇ ਬੈਠੋ ਤੂੰ ਵੀ ਬੈਠ ਜਾ ਚੱਲ ਵੱਡੀ ਬੰਦੀ ਚੱਲ।
ਉਹ ਆ ਜਾ। ਮਨਿੰਦਰ ਫੋਨ ਫੜ ਓਏ
ਓਏ ਨਹੀਂ ਓਏ ਨਹੀਂ ਵਲੌਗ ਬਣਨਾ
ਓਏ ਤੂੰ ਚੱਲ ਨੂੰ ਮੋਟੇ ਆ।
ਆ ਲੈ
ਯਾਰ ਮੈਂ ਆਂਟੀ ਦਵਾਈ ਦੇ।
ਆ ਕੌਣ ਹੈ ਨਰੋਈ ਜਾਂਦਾ?
ਲਾਡਲੀ ਕੀ ਬਹਿਨਾ।
ਛੱਡ ਦੇ।
ਲਾਲ ਲਿਖੀ ਭੈਣ
ਅੰਬਰ।
ਕਰ ਦੋ ਮੈਂ ਦਾਦੀ ਨੇ ਬੈਠ ਜਾਓ ਤੁਸੀਂ ਤਾਂ ਨਾਲ
ਲੋਚਾ ਨਾ ਲੈਂਗੁਏਜ ਵੈਲ
ਜਾ ਕਿੰਨੀ ਉੱਠ।
ਮਸੂ ਆ ਜਾ।
ਇਹ ਆਣਾ ਬਲੌਗ ਤੇ ਮੈਂ
ਆ
ਯਾਰ ਮਨਿੰਦਰ ਫੋਨ ਚੱਕ ਕੇ ਵਲੌਗ ਬਣਾ।
ਮੈਂ ਉਹਦਾ ਨਿੱਕਾ ਭਰਾ
ਬਸ ਮੈਂ ਇੱਥੇ ਬਹਿਣਾ ਫਸ ਗਿਆ ਉਹ ਬਲੌਗ ਨਹੀਂ ਬਣਦਾ ਨਹੀਂ ਫੋਟੋ ਖਿੱਚਣੀ ਅੰਬਰ ਫੋਟੋ ਖਿੱਚਣੀ ਹੈ ਸਿੱਧਾ ਹੋ ਕੇ ਬੈਠ
ਇਹ ਹੋਈ ਵਾਲੀ ਆ ਇਹ ਹੋਈ ਵਾਲੀ ਜਿਹੜੀ ਮੈਂ ਲੈ ਕੇ ਆਇਆ ਸੀ ਹੈ
ਇੱਧਰ ਦੇਖੋ। ਇੱਧਰ ਵੇਖੋ।
ਫੋਟੋ ਖਿੱਚ ਦੇ ਇੱਕ ਸਾਰੇ ਜਣੇ ਐ ਕਰ
ਅੱਗੇ ਖਰਾਬ ਹੋ ਰਿਹਾ ਤੁਹਾਡਾ ਗੱਤਾ ਲੱਗ।
ਅੰਬਰ ਇੱਧਰ ਦੇਖ।
ਗੱਤਾ ਦਾ ਚੱਕ ਦੋ ਯਾਰ
ਰਿੰਗ ਨਿਕਲ ਗਈ
तीसरे दिन हमें क्या लगाते हैं ਉਹ ਇੱਧਰ ਜਲਦੀ।
लगाते हैं चीज
ਹੋ ਗਈ ਹੋ ਗਈ ਹੋ ਗਈ ਚਲੋ
ਚਲੋ ਹੈਪੀ ਬਰਥਡੇ ਟੂ you
ਟੂ
ਫੜ ਕੱਟ
ਤੇ ਕੀ ਲਿਖਿਆ ਮੋਟੋ ਦੇਖੀ
ਉਹ ਤੂੰ ਢੋਲਕੀ ਚੱਕ ਓਏ ਤੂੰ
ਮੋਟੋ
ਹਾਂ ਇਹ ਵਿਚਾਰੀ ਮੋਟੀ ਕਿੱਥੇ ਆ, ਸੁਕੜੀ ਜਿਹੀ ਹੈਗੀ ਆ happy birthday to you happy birthday to you happy birthday to you
ਸੰਧੂ ਢੋਲਕੀ ਚੱਕ ਤੂੰ ਹੈਪੀ ਬਰਥਡੇ ਆ ਹੈਪੀ ਬਰਥਡੇ ਪਰ happy
ਤਿਆਰ ਹੋ ਗਿਆ।
ਆ ਕੀ ਕਰਤਾ?
ਆ ਗਈ।
ਓਏ ਵਿਚਾਰੇ ਨੂੰ ਕੇਕ ਵੀ ਨਹੀਂ ਖਾਣ ਦਿੱਤਾ।
ਦੋਸਤੋ
ਓਏ
ਤੁਹਾਡੀ ਭੈਣ ਨੂੰ ਤੁਹਾਡੀ ਭੈਣ ਨੂੰ ਸਾਲੇ
ਆ ਕੀ ਕਰ ਗਏ ਓਏ ਉਹ ਮੈਂ ਤਾਂ ਕੇਕ ਹੀ ਬਚਾਉਂਦੀ ਰਹਿ ਗਈ ਤੂੰ ਲੈ ਕੇ। ਮੈਂ ਤਾਂ ਕੇਕ ਜਾ ਕੇ ਭੱਜ ਗਈ।
ਗਿੰਨੀ ਆਪਣੇ ਸਪਰੇ ਬਣਾਈ ਗਿੰਨੀ ਆਪਦੀ ਸਪਰੇ ਬਣਾ।
ਮੇਰੇ ਕੋਲ ਨਹੀਂ ਹੈ
ਕਿੱਥੇ ਗਈ ਚੂਚੀ ਕਿੱਥੇ?
ਉਹ ਆਇਆ ਸੀਗਾ।
ਓਏ ਨਹੀਂ ਨਹੀਂ।
ਓਏ ਮੇਰੇ ਨਾ ਪਾਇਓ
ਇੱਧਰ ਨੂੰ ਲਾ ਇੱਧਰ। ਦੋਸਤੋ ਕਿੱਲਰ ਗਏ। ਕਿੱਲਰ ਕੇ ਸਾਰੇ ਕਿੱਲਰ ਗਏ। ਓਏ ਕੰਨਾਂ ਦੀ ਮਾੜੀ ਜਾਂਦੇ ਆ।
ਮੇਰੇ ਗਾਇਸ ਮੈਂ ਪੂਰਾ ਮੈਨੂੰ ਦੇਖ ਨਹੀਂ ਲਿਆ।
ਤੇਰੇ ਮੂੰਹ ਤੇ ਨਹੀਂ ਪਿਆ
ਅੰਨਾ ਹੋ ਗਿਆ ਮੈਂ
ਮੈਂ ਤਾਂ ਕੇਕ ਲੈ ਕੇ ਭੱਜਿਆ ਮੈਂ ਮੈਂ ਤਾਂ ਕੱਲਾ ਕੇਕ ਲੈ ਕੇ
ਇੱਧਰ
ਓਏ ਓਏ ਉਹ ਲਾ ਟੋਇਆ ਯਾਰ ਇਹ ਉਹ ਜਾ ਬਾਜੇ
ਓਏ ਓਏ ਮੈਂ ਤਾਂ ਓਏ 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 ਪਲੀਜ਼
ਓ ਭੈਣ ਨੂੰ ਬੰਦ ਕਰੋ।
ਐਵੇਂ ਮੂੰਹ
ਇੰਨੇ ਭੈਣ ਨੂੰ ਸਕਦੇ ਹੋ ਮੰਮੀ ਆ ਫੜੋ ਯਾਰ। ਆ ਫੜੋ ਯਾਰ।
ਇਹਨੂੰ ਕਿਸੇ ਨੇ ਪਾਇਆ ਨਹੀਂ ਇਹਦੇ ਮੂੰਹ ਤੇ।
ਇਹਦੇ ਤੇ ਪਾ ਤਾ
ਓਏ ਯਾਰ ਮੇਰੇ ਕੀ ਹੋ ਗਿਆ ਤੇਰੇ ਤੇ ਨਹੀਂ ਪਾਇਆ?
ਹਲੋ
ਹਾਏ ਅੰਦਰ ਹਾਲ ਦੇਖੋ ਇੱਧਰ। ਸਾਲੇ ਹੈਪੀ ਬਰਥਡੇ ਦੇ। ਆ ਦੇਖ ਕਿੱਧਰ ਆ ਬਰਥਡੇ ਵਾਲੀ ਕੁੜੀ ਦਾ ਕੀ ਬਣਾਤਾ ਓਏ।
ਯਾਰ
ਹਾਏ ਵਿਚਾਰੀ ਆਏ ਕੇਕ ਇੱਧਰ ਮੈਂ ਤਾਂ ਕੇਕ ਐ ਮੈਂ ਤਾਂ ਕੇਕ ਚੱਕ ਕੇ ਭੱਜੀ ਫਿਰਦੀ ਸੀ।
ਕੇਕ ਕੇਕ ਮੈਂ ਤਾਂ ਆਲਾ ਆਲਾ ਤੇਰਾ ਗਿਫਟ ਅੱਛਾ ਯਾਰ ਕੇਕ ਨਾ ਫੋਟੋ ਖਿੱਚ ਦੋ।
ਰੀਤਾ ਫੋਨ ਫੜੀ ਖੜ ਜਾ ਦਿੰਨੇ ਆ ਗਿਫਟ ਇੱਕ ਮਿੰਟ ਰੁਕ ਜਾ ਬ- ਇਹਦੇ ਚ ਦਵਾਂਗੇ ਇਹਨੂੰ ਆ ਲੈਣ ਦੇ
ਮੇਰਾ ਮੂੰਹ ਯਾਰ। ਇਹਨੂੰ ਫੜਿਓ ਤੇ ਸਾਫ਼ ਕਰ ਲਾ ਕਿੰਨੀ ਨਾਲ ਓਏ
ਮੈਂ ਤਾਂ ਮੈਂ ਤਾਂ ਕੇਕ ਚੱਕ ਕੇ ਭੱਜੀ
ਪਹਿਲੀ ਵਾਰੀ ਬਈ
ਲੈ ਦੂਜੀ ਵਾਰ ਦਾ ਮੇਰੇ ਸਾਲੇ ਮੂੰਹ ਚ ਮਾਦਾ ਮੇਰੇ ਤਾਂ ਸਿੱਧਾ ਨੱਕ 'ਚ ਹੀ ਆ ਕੇ ਪਿਆ ਸੀਗਾ।
ਕੀ ਹੋ ਗਿਆ?
ਗਾਇਸ ਦੇਖੋ ਹੁਣ ਮੂੰਹ ਸਿਰ ਸਵਾਰਦੇ ਫਿਰਦੇ ਆ ਸਾਰੇ ਜਣੇ। ਕਿੱਧਰ ਹੋ ਬਈ?
ਨਹੀਂ ਲੱਭੇ ਲਿਬੜਨ ਨੂੰ ਕਿਹਨੇ ਕਿਹਾ ਸੀ?
ਬਾਲ ਤੇ ਬਾਲ ਤੇ ਨਹੀਂ ਪਹਿਲਾਂ ਆਪਣੇ ਆਪ ਨੂੰ ਕਾਲੀ ਨਹੀਂ
ਇਹ ਨਹੀਂ ਝੱਗ ਜੀ ਲੈ ਕੇ ਕਰੀ ਕਿੱਥੋਂ ਆਏ ਆ ਥੱਲੇ ਦੇਖੋ ਹਾਲ।
ਤੁਸੀਂ ਇੱਥੇ ਛੱਡੋ ਉੱਤੇ ਤਾਂ ਕੇਕ ਹੀ ਖਿਲਾਰਿਆ ਪਿਆ ਸੀ ਪੂਰਾ ਉੱਤੇ ਕੋਠੇ ਤੇ ਇਹਦੇ ਬਰਥਡੇ ਤੇ ਕੇਕ ਘਰ ਜਾਵਾਂ
ਭੈਣ ਨੂੰ ਲਾਣਾ ਦੂਜਾ ਹੁਣ ਆ ਗਿਫਟ ਮੈਂ
ਗਾਇਸ ਕੇਕ ਕੱਟਣ ਤੋਂ ਬਾਅਦ ਇਹਨਾਂ ਨੇ ਬਹੁਤ ਜ਼ਿਆਦਾ
ਨਹੀਂ
ਛੱਪ ਪਾ
ਭੱਜ ਦੌੜ ਮੱਚ ਗਈ ਸੀ ਇੱਥੇ।
ਗੰਦ ਪਾਇਆ ਨਾ ਇਹ ਗੰਦ ਉਹ ਦੇਖੋ ਟੀਵੀ 'ਤੇ ਦੇਖ ਸਕਦੇ
ਗੰਦ ਤੁਹਾਨੂੰ ਦਿਖਾਉਂਦੇ ਆ ਥੋੜੀ ਦੇਰ ਰੁਕ ਜਾਓ ਗੰਦ ਇੰਨਾ ਜ਼ਿਆਦਾ ਪਾਇਆ ਨਾ ਬਹੁਤ ਜ਼ਿਆਦਾ।
ਗਾਇਸ ਆਂਟੀ ਮੈਂ ਬੈ
ਸਾਰੇ
ਨਹੀਂ ਬੈਠਣਾ।
ਮੈਂ ਯਾਰ।
ਇਹ ਅੱਡ ਡਿਸਟਰਬ ਕਰਦਾ ਰਹਿੰਦਾ ਵਾ ਵਿੱਚ।
ਬਸ ਮੈਨੂੰ ਸਾਈਡ ਤੇ ਜਾਣਾ ਪੈਣਾ
ਅ, ਤੁਹਾਨੂੰ ਮੈਂ ਕਹਿ ਰਿਹਾ ਵੀਰੇ।
ਇਹ ਬਹੁਤ ਡਿਸਟਰਬ ਕਰਦਾ ਗਾਇਸ ਦੇਖ ਲਓ ਕਿਸੇ ਨੂੰ ਚਾਹੀਦਾ ਤਾਂ ਜੀ ਮੰਮੀ ਵੀ ਬਹੁਤ ਦੁਖੀ ਹੈ ਤਾਂ।
ਗਾਇਸ
ਮੈਂ ਇੱਕ ਗੱਲ ਹੈ ਜਿਹੜਾ
ਗਾਇਸ ਮੈਨੂੰ ਨੀਂਦ ਵਾਲੀ ਗੋਲੀ ਖਵਾ ਕੇ ਸਵਾ ਦਿੰਦੇ ਨੇ ਰਾਤ ਨੂੰ।
ਇਹ OLX ਤੇ
ਚੁੱਪ ਕਰ ਜਾ
ਪੰਜਾਹ ਰੁਪਏ ਪੰਜਾਹ ਰੁਪਏ ਪੰਜਾਹ ਰੁਪਏ।
ਓ OLX ਤੇ ਵਿਕਦਾ
ਸੇਲ ਸੇਲ ਓਏ ਰੁਕ ਜਾਓ ਇਹ ਗ- ਵੱਡੇ ਬਣਾਉਣ ਦੋ ਤੁਸੀਂ happy birthday to you
happy birthday to you happy birthday to you
ਇਹ ਸਾਰੇ ਦੀ ਵੀਡੀਓ ਬਣਾ ਲਾ। ਬਰਥਡੇ ਟੂ you happy birthday ਓਏ ਮੇਰੇ ਗਿਫਟ ਕਿੱਧਰ ਗਏ?
ਆ ਨਾ ਮਨਿੰਦਰ ਕੋਲ
ਲੈ।
ਨਾ ਮੈਂ ਕਾਸ਼ੇ ਤੇ ਲੈ ਖੜਾ ਹੋਇਆ ਸੀ।
ਮੈਂ ਦੇਖੀ ਜਾਂਦੀ ਮੈਂ ਕਿਤੇ ਥੱਲੇ ਝੋਲਾ ਕੋਈ ਚੱਕ ਕੇ ਲੈ ਗਿਆ ਓਏ।
ਇੱਕ ਬੰਦੇ ਦਾ ਸ਼ੱਕ ਜਾਣਾ ਹੀ ਮੇਰਾ ਤਾਂ ਫਿਰ।
ਪਰਫਿਊਮ ਹੁੰਦਾ ਪਿਆ ਸੀ
ਜਿਹੜਾ ਲੁਕਿਆ ਬੈਠਾ।
ਕੁਛ ਹੋਰ ਤਾਂ ਨੀ ਲੈ ਕੇ ਚੱਲਾ?
ਹੈਪੀ ਬਰਥਡੇ To you ਆ ਵੀ ਲੈ ਲੈ
ਬਰਥਡੇ Thank you
ਗਾਇਸ ਸੰਧੂ ਸਾਡਾ ਰੁੱਸ ਕੇ ਭੱਜ ਗਿਆ ਪਰ ਕੋਈ ਨਾ ਆਪੀ ਆਜੂ ਤੱਕੇ ਖਾ ਕੇ।
ਚਲ ਆ ਵੀ ਲੈ ਲੈ ਆ ਲਓ ਇਹ ਗਿਫਟ ਨੇ ਅੱਛਾ ਮੇਰੇ ਵੱਲੋਂ ਹੁਣ ਇਹਨਾਂ ਦੀ ਓਪਨਿੰਗ ਇੱਥੇ ਹੀ ਕਰ ਲੈ
ਸੱਚੀ ਗਿਆ
ਚੱਲ ਦਿੱਤਾ ਮੈਂ ਵੀ ਆ
ਸਾਰੇ ਇੱਥੇ ਹੀ ਖੋਲੂੰਗੀ ਮੇਰੇ ਵਾਲੀ ਵੀ ਇੱਥੇ ਹੀ ਕਰਨੀ ਹੈ
ਉਹ ਮੈਂ
ਹਾਂ ਤੇ ਗਾਇਜ਼ ਕੇਕ ਖਾ ਲਿਆ ਹੋਇਆ ਸੀ ਬਾਅਦ ਚ ਖਾਂਦੇ ਆ ਬਾਕੀ
ਮੈਂ ਚੱਲਾ ਰੁੱਸੀ
ਲੈ ਲਓ ਜੀ
ਹੁਣ ਤਾਂ ਮੈਂ ਆਪਦੇ ਲੈ ਕੇ ਆਇਆ ਮੈਂ ਕਿਹਾ
ਮੈਂ ਆਪੇ ਖਾ ਲੈਂਦੀ ਹਾਂ ਨਾ
ਐਸੀ ਚਾਕਲੇਟ ਖਾ ਗਏ
ਤੂੰ ਕਹਿੰਦਾ ਮੈਨੂੰ ਕੇਕ ਹੀ ਬੜਾ ਪਸੰਦ ਹੈ
ਓਏ ਪਰੇ ਹਟ ਜਾ ਆ ਲੈ ਹੂੰ ਐ ਵੀ ਇੰਨਾ ਗੰਦ ਪਾਦਾ ਪਹਿਲਾਂ ਖਵਾ ਖਵੂ ਕੇ ਕੇਕ ਵੀ- ਮੈਂ ਤਾਂ ਇੱਥੇ ਨਾ ਉਹ ਉਹਦੇ ਚ ਸਪਰੇਅ ਚ ਕੁਛ ਨਹੀਂ ਕੀਤਾ ਕੇਕ ਚੱਕ ਕੇ ਭੱਜੀ ਦੇ ਮੂਹਰੇ ਕਰਕੇ
ਡਿਸਪੋਜ਼ਲ ਆ ਮੈਂ ਇੱਧਰ ਆ, ਇੱਧਰ ਆ, ਮੇਰੇ ਹੱਥ ਕੱਟ ਕੇ ਮੈਂ ਕੇਕ ਮਾਰ ਕੇ ਮੈਂ ਕਰਦਾ ਜਾ ਕੇ
ਮੈਂ ਤਾਂ ਇਹ ਕਰ ਦੇ ਮੇਰੇ ਹੱਥ ਕੇਕ ਮੈਂ ਕੇਕ ਚੱਕ ਕੇ ਮੂਹਰੇ ਮੂਹਰੇ ਐ ਕਰ ਲਿਆ ਇੱਥੋਂ
ਗਾਇਸ ਮੈਨੂੰ ਤਾਂ ਕੁਝ ਵੀ ਨਹੀਂ ਪਤਾ ਲੱਗਿਆ ਮੈਨੂੰ ਤਾਂ ਉਹਦੇ ਪਤਾ ਮੈਂ ਤਾਂ ਸਾਹਮਣੇ ਮੂੰਹ ਹੀ ਸਾਫ਼ ਕਰਦਾ ਰਹਿ ਗਿਆ ਗਾਇਸ ਸ਼ੁਰੂਆਤ ਸਾਡਾ ਚੂਚੂ ਕਰਕੇ ਗਿਆ ਵਾ
ਨਹੀਂ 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 ਆਈ ਤੇ ਛੱਡ ਕੋਲ ਛੱਡਦਾ ਸੀ ਛੱਡ ਛੱਡ ਬਈ ਬਾਹਰ ਛੱਡ
ਤੂੰ ਪਹਿਲਾਂ ਵੀ ਕੇਕ ਕੇਕ ਕੱਟਿਆ ਵਾ
ਬਾਤ ਹੀ ਕੱਟ ਲਿਆ ਜੀ ਓਏ ਨੰਨੀ ਰੀਤ ਨਾ ਕਰ ਕਰ
ਬਾਹਰ ਛੱਡ ਬਾਹਰ।
ਆਂਟੀ ਤੂੰ ਪਹਿਲਾਂ ਵੀ ਕੇਕ ਕੱਟਿਆ ਵਾ
ਯਾਰ ਬਸ ਓਏ ਇੱਕ ਮਿੰਟ ਪਹਿਲਾਂ ਵੀ ਫੋਨ ਆਇਆ ਸੀ ਇੱਕ ਮਿੰਟ ਹੋਲਡ ਕਰੋ
ਗੁਲਾਬ ਦਾ ਫੁੱਲ ਖਵਾ ਰਿਹਾ
ਚੀਮੇ ਦੇ
ਲੈ ਕੱਟੇ ਹੀ ਆ
ਚਾਰਜ ਲਾ ਦੇ ਤੱਕ ਚੱਲ ਫਟਾਫਟ ਨੰਨੀ ਚਲੋ
ਚਲੋ ਚਲੋ ਚੱਲ ਨੇ gift opening ਕਰ ਛੇਤੀ ਲਿਆਓ ਪਹਿਲਾਂ
ਨੰਨੇ ਓਵਨ ਦੇ ਉੱਤੇ ਡਿਸਪੋਜ਼ਲ ਪਏ ਆ ਹਜੇ
ਜਾ ਲੈ ਕੇ ਆ ਨਾਲੇ
ਆਂਟੀ ਤੂੰ ਪਹਿਲਾਂ ਵੀ ਕੇਕ ਕੱਟਿਆ ਵਾ
ਹਾਂਜੀ ਹਾਂ ਹਜੇ ਰਾਤ ਨੂੰ 12 ਵਜੇ ਇੱਕ ਹੋਰ
ਜੀ ਬੇਲਾ
ਤੇਰੀ ਪੱਗ ਤੇ ਕੇਕ ਲੱਗਾ ਹੋਇਆ
ਕੱਟਣਾ ਵਾ
ਮੈਨੂੰ
ਓਏ ਚਾਚੂ ਲੋਕ ਦੇਖਦੇ ਆ ਇਹ ਤਾਂ ਸੱਚ
ਉਹ ਮੇਰੇ ਘਰ ਦਾ ਲੱਗਾ ਹੋਇਆ ਉਹ
ਨਾ ਬਾਅਦ ਚ ਹੋਣਾ ਵਲੌਗ ਦਾ
11 ਵਜੇ ਆਣਾ ਇਹ ਤਾਂ 11 ਵਜੇ ਆਣਾ ਹੋਗਾ
ਤਾਂ ਦੋਸਤੋ ਇਹ gift opening ਹੋ ਰਹੀ ਵੀਰੇ ਆ ਰਹੇ ਨੇ ਨਾ
ਇਹ ਗਿਫਟ ਗਾਇਸ ਮੇਰਾ ਵਾ
ਜਿਹੜੇ ਮੇਰੀ ਸ਼ਕਲ ਵੀ ਆ ਲੈਂਦੇ ਅੰਕਲ
ਨੇੜੇ ਕਰ ਲੈ
ਓ ਸੋਨਾ ਵਾ ਇਹ ਗਿਫਟ ਮੇਰਾ
ਮੈਂ ਤਾਂ ਪੂਰਾ
ਹਾਂ
ਵਾ ਗਾਇਸ
ਮੈਨੂੰ ਵੀ ਦੇਖ ਲੈਂਦੇ ਮੈਨੂੰ ਵੀ ਆ ਲੈਂਦੇ ਯਾਰ
ਇਹ ਰੀਤ ਵੱਲੋਂ ਆ।
ਓਏ ਲੱਗ ਗਿਆ
ਚਲੋ ਹੁਣ ਆਹ ਵਾਲਾ ਖੋਲੀਏ।
ਹੂੰ
ਸਮਝ ਓਵਨ ਤੇ ਪਏ
ਹਾਂ ਪ- ਪਲੇਟਾਂ ਪਈਆਂ ਓਵਨ ਤੇ ਆ ਝੋਲਾ ਜਿਹਾ ਵੀ ਸਾਂਭ ਲਈ ਅੱਛਾ ਆ ਵਾਲਾ ਗਾਇਸ ਆ ਦੇਖੋ ਲੈ ਕੇ ਆਂਦਾ ਕਿ ਰੀਤ ਲੈ ਕੇ ਆਈ ਹੈ
ਲਓ ਪਾ ਲਿਓ ਨੇ ਵਿਚਾਰੀ
ਪਾ ਦੀ ਫਟਾਫਟ ਖੋਲ ਫਟਾਫਟ ਖੋਲੀ ਦੇ ਹੁੰਦੇ ਅੱਗੇ
ਓਪਨਿੰਗ ਕੀਤੀ
ਓ ਸੋਨਾ ਵਾ।
ਸਿੱਧਾ ਕਰ ਲਾ ਹੋ ਰਿਹਾ ਫਿਰ
ਆ ਸੋਹਣਾ ਇਹ ਵਾਚ ਹੈ ਗਾਇਸ ਵਾਚ ਹੈ ਇਹ ਠੀਕ ਹੈ
ਸੋਹਣੀ ਆ
ਪੰਡੋਰਾ
ਹਾਂ।
ਗਾਇਸ ਮੇਰੇ ਵੱਲੋਂ ਆ ਇੱਧਰ ਕਰੋ
ਮੈਂ ਦੇਖ ਕਿੰਨੀ ਸੋਹਣੀ ਹੈ
ਤੇਰੀ ਗਾਇਸ ਆ ਗਿਫਟ ਬਹੁਤ ਜ਼ਿਆਦਾ ਸੋਹਣਾ ਵਾ
ਇਹ ਮਨਿੰਦਰ ਲੋ ਗਿਫਟ ਹੈ ਹੈਂ
ਹੂੰ ਮੇਰੇ ਲੋ
ਯਾਰ ਟੇਪਿੰਗ ਬੜੀ ਕੀਤੀ ਆ।
ਉਹੀ ਆ ਬਸ ਥੋੜਾ ਫਰਕ
ਵਾਚ ਸੋਹਣੀ ਹੈ ਨਾ
ਬਹੁਤ ਸੋਹਣੀ ਆ।
Thank you ਇਹ ਇਹ ਚੂਚੂ ਨੇ ਦਿੱਤੀ ਹੈ
ਚਾਬੀ ਨਹੀਂ
ਅੱਛਾ।
ਚੂਚੂ ਨੇ ਪਸੰਦ ਕੀਤੀ ਹੈ ਹਨਾ ਹਾਂ ਤੈਨੂੰ
ਹਾਂ ਹਾਂ ਕੋਈ
ਇਹ ਮੇਰੀ ਤੇ ਚੁੰਨੀ ਦੀ
ਉਹ
ਪਤਾ ਵਾ
ਪਸੰਦ
ਸੰਧੂ ਦੀ ਚਾਬੀ ਤਾਂ ਮੇਰੇ ਕੋਲ ਆ
ਉਹਨੇ ਮਨਿੰਦਰ ਨੂੰ ਵੀਡੀਓ ਕਾਲ ਕਰਕੇ ਦਿਖਾਇਆ ਸੀ ਵੀ ਕਿਹੜਾ ਲਵਾਂ
ਕੋਈ ਤਾਂ ਚਾਰਜਰ ਦਿਓ ਕੋਈ
ਦਿਖਾ ਵੀ ਦੇ ਵੀਰੇ ਤੂੰ ਮੈਨੂੰ ਵੀ।
ਉਹ ਤੇ ਪਿਆ ਉੱਥੇ
ਚਲ ਚਾਰਜਰ ਤਾਂ ਲਿਆਓ
ਨਹੀਂ ਕੋਲ ਕਿੱਥੇ ਲੱਗਣ ਆ ਤੇ ਪਿਆ ਇੱਧਰ ਮੰਮਾ
ਇਹਦੇ ਚ ਕੀ ਹੁੰਦਾ ਵਾ ਇਹ ਹੁੰਦੀ ਆ
ਹਾਂ ਨਹੀਂ ਨਹੀਂ
ਹਾਂ ਡਾਕਟਰ ਕਿਹੜਾ ਲੈਣਾ ਆਹੀ ਲੱਗੂਗਾ ਆ ਲਾ ਮੋਟੇ
ਉੱਤੇ ਰੱਖਿਆ ਸੀ ਦੋ ਤਾਂ ਚਾਰਜਰ ਚਾਹੀਦਾ ਵਾ
ਅੱਛਾ ਡਾਕਟਰ ਓਏ ਹੋਏ ਡਾਕਟਰ ਚਾਹੀਦਾ ਹਾਂ ਫਿਰ
ਡਾਕਟਰ ਚਾਹੀਦਾ
ਡਾਕਟਰ ਦੇ
ਤੈਨੂੰ ਡਾਕਟਰ ਹੀ ਕਿਹਾ ਸੀ ਮੈਂ ਵੀ ਕੇਕ ਵਿਚਾਰਾ ਸਰਾਪ ਦੇ ਹੀ ਜਾਂਦਾ ਛੇਤੀ ਕਰੋ
ਉਹ ਆ ਕੇ ਚੱਲ ਪਿਆ ਸੀ
ਆਹੋ ਵਾਓ ਕਿੰਨਾ ਸੋਹਣਾ
ਆਹੋ ਦੇਖਿਆ ਕਿੰਨਾ ਘੈਂਟ ਹੈ ਨਾ
ਇੱਕ ਸੈਲਰੀ ਪੈ ਜਾਂਦੇ ਨੇ
ਇਹਦਾ ਓਮ ਸ਼ਾਂਤੀ ਓਮ ਸ਼ਾਂਤੀ ਵਾਲਾ ਨਹੀਂ ਹੈਗਾ
ਬੋਲਦਾ ਨਹੀਂ ਇਹ ਕੁਛ
ਨਹੀਂ
ਵਿਚਾਰਾ ਗੁੰਗਾ
ਇਹਨੂੰ ਕਹਿਣਾ ਸੀਗਾ ਉਹਨਾਂ ਨੂੰ ਕਹਿਣਾ ਇਹਦੇ ਵਿੱਚ ਕੋਈ ਸਪੀਕ ਹੁੰਦੀ ਨਾ ਕੋਈ ਮਿਊਜ਼ਿਕ ਹਲਕਾ ਜਿਹਾ ਹਨਾ ਤਾਂ ਕਿੰਨਾ ਘੈਂਟ ਲੱਗਣਾ
ਉਹੀ ਲੈਣ ਲੱਗੇ ਸੀ ਉਦਾਂ ਦਾ ਹੀ ਲੈਣਾ ਸੀ ਪਹਿਲਾਂ ਫਿਰ ਸਾਡਾ ਮੂਡ ਬਦਲ ਗਿਆ।
ਚਲ ਕੋਈ ਨੀ।
ਇੰਨਾ ਨੈਣ ਮਲਾਇਆ ਕਰ ਬੰਦਾ ਮਲ ਵੀ
ਫਿਰ ਕਿਸੇ ਕੁੜੀ ਦੀ ਪਸੰਦ ਨਾਲ ਹੀ ਲੈ ਕੇ ਆ ਗਏ
ਇਹ ਚੂਚੂ ਨੇ ਪਸੰਦ ਕਰਕੇ ਲਿਆਂਦੇ ਆ ਠੀਕ ਹੈ ਆ ਵੀ ਇਹਦੇ ਨਾਲ ਵੀ ਚੂਚੂ ਹੀ ਗਈ ਸੀਗੀ ਪਰ
ਉਹ ਕਦੇ ਵੀ ਇਕੱਲੇ ਨਾ ਇਹਨੂੰ ਕਿਸੇ ਨੂੰ ਚੱਕ ਹੱਥ ਨਾ ਫੜਾ ਦੀ ਭਾਰੀ ਦੇਖ ਲੈ ਕਿੰਨੀ ਆ
ਇਹ ਜਿਹੜਾ ਪੇਪਰ ਵੇਟ ਨਹੀਂ ਹੁੰਦਾਗਾ ਉਹਦੇ ਵਾਂਗੂ ਆ ਚਲੋ ਲਓ ਜੀ thank you hello.
Thank you thank you ਲੈ
ਹੱਥ ਜੋੜ ਕੇ ਕੈਮਰੇ 'ਚ ਵੀ thank you
Hello. Hello
thank you
ਹਾਂਜੀ ਹਾਂਜੀ ਵਧੀਆ
ਮੋਟੇ
ਗਾਇਸ welcome ਕਹਿ ਦੋ
ਗਿਫਟ ਸੋਹਣੇ ਆ
ਬਹੁਤ ਸੋਹਣੇ ਆ
ਸਹੇਲੀ
ਗਾਈ ਤੈਨੂੰ ਪੁੱਛਣਾ ਪੈਂਦਾ ਨਾ ਪਤਾ ਪਤਾ ਘੱਟ ਹੀ ਲੱਗਦਾ ਵਾ ਬੌਂਗੀ ਆ ਇਹ ਇਹਦਾ ਦਿਮਾਗ
ਸਹੇਲੀ ਕੀ ਲੈ ਕੇ ਆਈ ਤੇਰੇ ਲਈ
ਨਹੀਂ ਸੋਹਣੇ ਆ ਸਾਰੇ
ਇਹਦਾ ਘੱਟ ਹੈ ਇਹ ਬਹੁਤ ਪਿਆਰੀ ਕੁੜੀ ਆ
ਸਹੇਲੀ ਕੀ ਲੈ ਕੇ ਆਈ ਤੇਰੇ ਲਈ
ਉਹ ਵੀ ਗਿਫਟ ਲੈ ਕੇ ਆਈ ਆ ਮੈਂ
ਕੀ ਲੈ ਕੇ ਆਈ?
ਕੀ ਲੈ ਕੇ ਆਈ?
ਦਿਖਾਉਂਗੀ ਸਾਰਾ ਕੁਝ
ਆਪਾਂ ਵਲੌਗ 'ਚ ਹੀ ਖੋਲ ਦਿੰਦੇ ਆ
ਖੋਲਦਾ ਉਹਨਾਂ ਦੇ ਸਾਹਮਣੇ ਮੰਮਾ ਨੇ ਕਿਹਾ ਖੋਲ ਕੇ ਦਿਖਾ ਦੇ
ਖੋਲ ਦੇ ਪਰ ਇੱਕ ਗੱਲ ਹੈ ਮੈਂ ਨਾ ਕੇਕ ਬਚਾ ਲਿਆ ਨਹੀਂ ਤਾਂ ਕੇਕ ਸਾਰਾ ਗਿਆ ਸੀ ਜਿੰਨੀ ਸਪਰੇਅ ਤੁਸੀਂ ਪਾਈ ਸੀ ਤੇ ਚਲੋ ਠੀਕ ਹੈ ਗਾਈਸ ਆਪਾਂ ਹੁਣ ਕੇਕ ਖਾ ਲਈਏ ਕੇਕ ਖਾ ਕੇ ਫਿਰ ਮਿਲਦੇ ਆ ਸੀ you Tata 12 ਵਜੇ ਕੇਕ ਹੋਰ ਕੱਟਣਾ ਹਜੇ ਅਸੀਂ
ਉੱਥੇ ਸੀ ਕੇਕ ਲਬੇੜਿਆ ਸੀ ਇੱਥੇ ਸੀ ਉੱਥੇ ਸਾਨੂੰ ਉੱਥੇ cake ਚੱਕ ਚੱਕ ਮਾਰਿਆ ਹੁੰਦਾ
ਕਿਆ ਮੈਂ
ਆ ਇੱਧਰ ਦੇਖੋ ਗਾਈਸ ਕਿਵੇਂ ਪਏ ਆ ਭੁੱਖਿਆਂ ਵਾਂਗੂ ਦੇਖੋ ਜੋ ਅਜੇ ਦੇਖੋ ਖਾਣਾ ਵੀ ਨਹੀਂ ਹੁੰਦਾ ਲੈ
ਉਹ ਕੀ ਆ
ਨਹੀਂ ਤੈਨੂੰ ਕੀ ਆ
ਕਹਿੰਦਾ ਨਹੀਂ ਉਹ ਤਾਂ ਇਹਦਾ ਰੈੱਡ ਰੈੱਡ ਹੁੰਦਾ ਵਾ ਕਿਹੜਾ ਉਹਦਾ ਹੁੰਦਾ ਵਾ ਇਹ ਵਾਈਟ ਸੌਸ ਲਾ ਕਰ ਦੋ ਇਹਨੂੰ
ਦੀਦੀ ਕਾਕਾ ਦੇਖੋ ਮੈਨੂੰ
ਇੱਥੇ ਪਾ ਦੇ ਵਿੱਚ ਉਸ ਮਾਮਾ
ਯਾਰ
ਓਏ ਉਹ ਕਿਵੇਂ ਲੱਗਿਆ ਭੁੱਖਿਆਂ ਵਾਂਗੂ
ਅਲਾ
ਯਾਰ ਮੈਂ ਪਰੇ ਮੈਨੂੰ ਬਹਿ ਰੰਗ
ਗਾਈਸ ਇੱਥੇ ਹੋ ਰਹੀ ਆ ਪਾਰਟੀ ਆਪਾਂ ਖਾ ਲਈਏ ਫਿਰ ਮਿਲਦੇ ਆ ਗਾਈਸ ਬਰਥਡੇ ਵਾਲੀ ਕੁੜੀ ਦੇਖੋ ਇੱਧਰ ਕੇਕ ਕੱਟਣ ਤੋਂ
ਜਿੰਨੇ ਪਾਰਟੀ ਕਰਨੀ ਆ ਆਪਣਾ ਕੰਟੈਕਟ ਨੰਬਰ ਦੇ ਦਿਓ
ਪੋਚੇ ਪੋਚੇ ਲਾਉਂਦੀ ਆ ਪੋਚੇ ਲਾਉਂਦੀ ਹੋਈ
ਬਾਅਦ ਇਹਦਾ ਹਾਲ ਦੇਖੋ ਕੇਕ ਕੱਟਣ ਤੋਂ ਬਾਅਦ ਇਹਦਾ ਹਾਲ ਦੇਖੋ ਵਿਚਾਰੀ ਵਿਚਾਰੀ ਪੋਚੇ ਲਾਉਣ ਲੱਗੀ ਹੋਈ ਆ ਹੁਣ
ਪੋਚੇ ਲਾਉਂਦੀ ਵੀ ਆ ਹੁਣ ਬੇਚਾਰੀ ਮੈਂ ਆ ਇਸ ਟਾਈਮ ਨਹੀਂ ਜਾਣਾ ਮੈਂ ਤੈਨੂੰ ਕਿਹਾ ਨਾ
ਹਾਂ। ਵਿਚਾਰੀ ਨੇ ਇੱਥੇ ਸਾਰਿਆਂ ਨੇ ਗੰਦ ਪਾਤਾ ਸੀਗਾ ਉਹ ਤੱਕ ਇਹਨਾਂ ਨੇ ਸਪਰੇਅ ਇੰਨੀ ਪਾਈ ਸੀ ਬਹੁਤ ਗੰਦ ਪਿਆ ਸੀਗਾ ਓਏ ਬੰਦ ਕਰ ਢੋਲਕੀ ਓਏ ਸੰਧੂ ਕਿੱਥੇ ਚਲਿਆ ਗਿਆ ਉਹ ਤਾਂ
ਬਸ ਕਰ ਚੱਲੇ ਸਾਰੇ ਪੈਰ ਛੱਪੜ ਦੇ ਆ ਅੰਦਰ ਤੱਕ ਤੂੰ ਫੇਰ ਤੂੰ ਫੇਰ ਅੰਦਰ
ਔਰ ਉਸ ਕੇ ਗਿਆ ਹੀ
ਕਿਉਂ
ਆਏਂਗੀ ਚੱਪ ਜਾਣੇ ਆ
ਬਸ ਰਸੋਈ ਦੇ ਵਿੱਚ ਪਾਣੀ ਪਿਆ ਵਾ ਕੱਪ ਚ ਗਰਮ
ਕੀ ਹੋ ਗਿਆ
ਇਹ ਪਰ ਸੋਸ਼ਲ ਮੀਡੀਆ ਤੇ ਨਹੀਂ ਦੱਸਣਾ ਚਾਹੁੰਦੇ
ਪਾਣੀ
ਕੀ ਕਰਤਾ ਨੇ
ਬਸ ਹੀ ਪਰਸਨਲ ਗੱਲ ਪਰਸਨਲ
ਹੈ ਕਿਸੇ ਨੂੰ ਪਤਾ ਸੰਧੂ ਨੇ ਕੀ
ਕੀ
ਪਤਾ ਤਾਂ ਸਭ ਨੂੰ ਆ ਪਰ ਸੋਸ਼ਲ ਮੀਡੀਆ ਤੇ ਨਹੀਂ
ਕਰਤਾ?
ਮੈਨੂੰ ਪਤਾ ਲੱਗ ਗਿਆ ਸੀ।
ਹਾਂ ਮੈਂ ਦੱਸਦਾ ਮੈਂ ਦੱਸਦਾ।
ਦੱਸਣਾ ਚਾਹੁੰਦੇ
ਉਹ ਨਾ ਸਾਡੇ ਚੂਚੂ ਕੋਲ ਆਂਦਾ।
ਹਾਂ
ਇੰਨਾ ਤਾਂ ਕਦੇ ਅਸੀਂ ਵੀ ਨਹੀਂ ਆਏ ਫਿਰ।
ਨਾ ਤੂੰ ਮੈਨੂੰ ਦੱਸਣਾ ਸੀਗਾ ਫਿਰ।
ਤਾਂ ਹੀ ਤਾਂ ਦੱਸਿਆ ਨਹੀਂ ਤੁਹਾਡਾ ਗੁੱਸਾ ਉਹ ਸਹਿ ਨਹੀਂ ਕਰਦਾ।
ਓਏ ਓਏ ਲੈ ਲਓ ਗਾਇਸ ਇਹਨਾਂ ਨੇ ਗੇਮ ਹੀ ਨਹੀਂ ਖੇਲੀ ਮੈਂ
ਉਹਨੇ ਭਸਮ ਹੋ ਜਾਣਾ। ਉਹ ਤਾਂ ਗੰਦਾ ਕਰ ਗਈ ਫੇਰ ਤੋਂ। ਆ ਥੱਲੇ ਦੇਖੋ।
ਹਾਏ ਰੱਬਾ।
ਤੂੰ ਪੋਚਾ ਲਾ ਚੱਲ ਹੋਏ
ਇਹਦੇ ਪੈਰ ਕਿੰਨੇ ਗੰਦੇ ਆਏ।
ਆ ਰੀਤ ਵੀ ਆ ਗਈ ਉੱਤੋਂ ਰੀਤ ਆ ਗਈ।
ਆ ਵੇਖੋ ਆ ਵੇ ਪੈੜਾਂ ਕਿਵੇਂ ਕਰਤੀਆਂ ਉਹਦੇ ਆਦੇ
ਮੈਂ ਦੇਖ ਲੋ ਮੈਂ ਕਿਵੇਂ ਆਏ ਆ ਰਹੀ ਆ ਮੈਂ ਪੂਰੇ ਪੈਰ ਨਹੀਂ ਲਾਏ ਕਿ ਮੈਂ ਫੇਰ ਚੱਗਾ ਪੋਦਾ ਚੱਕ ਚ ਫੋਨ ਲੱਗ ਗੱਲ
ਸਾਰੀਆਂ ਜਣੀਆਂ ਨੇ ਬਾਰੀ ਬਾਰੀ ਪੋਚਾ ਲਾਉਣਾ ਬਾਰੀ ਹੈ ਸਾਰਿਆਂ ਦੀ ਅਲੱਗ-ਅਲੱਗ।
ਮੈਕੜੀ ਦੀ ਵੈਰੀ ਕਦੋਂ ਆਊਗੀ?
ਚੱਲ ਪੋਚੇ ਲਾ ਲਓ ਫੇਰ ਮਿਲਦੇ ਆਂ ਗਾਈਸ ਹੁਣ ਪੋਚੇ ਲੱਗ ਜਾਣ ਫਿਰ ਲਾਉਨੇ ਆ।